ਕੋਡੀ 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 ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਮੈਂ ਗੋਪੀ ਫਰਾਂਦੀਪੁਰ ਇਹ ਆਪਣੇ ਤੋਂ ਮਾਤਾ ਆਈ ਆ ਇਹਨਾਂ ਦਾ ਬੱਚਾ ਡੇਢ ਸਾਲ ਪਹਿਲਾਂ ਗਿਆ ਸੀਗਾ ਅਮਰੀਕਾ ਤੇ ਇਹਨਾਂ ਤੋਂ 2 ਕਿੱਲੇ ਪੈ ਲਈਏ ਤੇ ਤੁਹਾਨੂੰ ਪਤਾ ਵੀ ਜਿਹੜਾ ਅਮਰੀਕਾ ਜਾਂਦਾ ਤੇ ਸਾਰਾ ਕੁਝ ਵੇਚ ਵੱਟ ਕੇ ਜਾਂਦਾ ਤੇ 2 ਕਿੱਲੇ ਪੈ ਲਈ ਹੀ ਚਲੋ ਐਦਾਂ ਉੱਤੇ ਥੱਲੇ ਕਰਕੇ ਤੇ ਵੀਰ ਬਾਹਰ ਚੱਲ ਗਿਆ ਚਲੋ ਸੋਨਾ ਕੰਮ ਕਰਦਾ ਹੀ ਉੱਤੇ ਲੱਗਾ ਹੀਗਾ ਤੇ ਵਧੀਆ ਚੱਲੀ ਜਾਂਦਾ ਇਹ ਗੁਜ਼ਾਰਾ ਇਹਨਾਂ ਦਾ ਤੇ ਮੁੰਡੇ ਦੀ 4 ਤਰੀਕ ਦੀ ਉੱਥੇ ਡੈਥ ਹੋ ਗਈ ਆ ਅਮਰੀਕਾ ਦੇ ਵਿੱਚ ਕੋਈ ਉਹਨੂੰ ਵੀਰ ਨੂੰ ਟੈਗ ਹੋ ਗਿਆ ਤੇ ਹੁਣ ਉੱਥੋਂ ਅਮਰੀਕਾ ਤੋਂ ਵਾਪਸ ਵੀਰ ਦੀ ਦੇਹ ਇੱਥੇ ਲੈ ਕੇ ਆਉਣੀ ਆ ਪੰਜਾਬ ਵਿੱਚ ਤੇ ਇਹ ਸਾਰਾ ਪਰਿਵਾਰ ਆਇਆ ਆਪਣੇ ਕੋਲ ਮਤ ਕਰਨ ਵਾਸਤੇ ਇਹਨਾਂ ਦਾ ਅਕਾਊਂਟ ਨੰਬਰ ਪਾਵਾਂਗੇ ਆਪਾਂ ਉੱਤੇ ਤੇ ਸਕੈਨਰ ਪਾਵਾਂਗੇ ਮੈਂ ਸਾਰੇ ਭਰਾਵਾਂ ਗਾੜੀ ਬੇਨਤੀ ਕਰਦਾ ਕਿ ਮਾਤੜ ਪਰਿਵਾਰ ਆ ਆਪਾਂ ਇਹਨਾਂ ਦੀ ਜਿੰਨੀ ਵੀ ਹੋ ਸਕਦੀ ਹੈ ਮੰਤ ਕਰੀਏ ਬਾਕੀ ਮਾਤਾ ਜੀ ਤੁਹਾਡੇ ਨਾਲ ਕਰਦੇ ਆ ਇਹ ਆ ਵੀ ਦਾ ਸੁਰਗਣ ਸਿੰਘ ਪਾਢੇ ਸਾਲ ਹੋ ਗਿਆ ਆਪਾਂ ਦਾ ਕਿੰਢਾ ਨਕੂ ਮੀਛਾ ਇਦਾਂ ਉੱਥੇ ਜਾ ਕੇ ਉਹ ਟੈਗ ਹੋ ਗਿਆ ਟੈਗਣਾ ਦੀ ਮਾਤ ਹੋਈ ਮੈਂ ਬੇਨਤੀ ਕਰਦੀ ਮੇਰੀ ਮਦਦ ਕਰੋ ਮੇਰੇ ਬੱਚਾ ਕਿ ਆ ਕੱਲਾ ਕੱਲਾ ਕੋਤੀ ਇਹ ਕੋਈ ਵੀ ਬਲਾੜੋ ਕੇ ਇਕੱਲਾ ਇਕੱਲਾ ਹੀ ਬੋਤੀ ਤੇ ਇਕੱਲੇ ਇਕੱਲੇ ਦੀ ਜਵਾਰੇ ਦੀ ਡੈਥ ਹੋ ਗਈ ਹੈ ਤੇ ਚਲੋ ਜੀ ਮੈਂ ਸਾਰੇ ਗਾੜੀ ਬੇਨਤੀ ਕਰਦਾ ਕਿ ਆਪਣਾ ਨੇਕ ਕਮਾਈਆਂ ਚੋ ਤਿੱਲ ਫੁੱਲ ਦੇ ਕੇ ਤੇ ਆਪਣਾ ਜਿਹੜਾ ਉਹਦੀ ਦੇਹ ਆ ਪਰਿਵਾਰ ਕੋ ਰਾਜੇ ਇੰਨੀ ਬੇਨਤੀ ਕਰਦਾ ਮੈਂ ਤੁਹਾਡੇ ਗਾੜੀ ਆ ਫਾਦਰ ਸਾਹਿਬ ਨਾਲ ਬੈਠੇ ਆ ਤੇ ਕੀ ਨਹੀਂ ਕਰਦੇ ਹਾਂ ਜੀ ਭਾਈਆ ਪਿੰਨ ਪਿੱਛੇ ਸਾਡੇ ਬੱਚੇ ਨਾਲ ਗੱਡਣ ਸੀ ਜੀ ਜੇ ਸਰ ਪਹਿਲਾਂ ਹੀ ਨਿੱਕਾ ਭੇਜਿਆ ਜੀ ਪੜੀ ਰੀ ਸਮਝੋ ਕਿ ਲਗੀ ਹੀ ਹੋਈ ਸਾਰੀ ਵੇਚ ਬਾਈ ਕਿਉਂ ਕਰੀ ਅਸੋ ਸਾਨੂੰ ਜੀ ਸਤਾ ਗਏ ਜੱਤੋ ਕਿ ਟਾਈਮ ਹੋ ਜਾਂ ਮਖੜੀ ਕੋਈ ਨਹੀਂ ਦੇ ਮਾਸ ਦੇ ਚ ਹੈ ਜੇ ਪਾਸੇ ਪੁਝਾਈ ਜਾਵੇ ਮੇਰੀ ਹੋਣਾਂ ਦੇ ਬਿੰਦੀ ਹੈ ਸਾਡੀ ਮਜ਼ਗਰ ਹੋ ਗਿਆ ਪੜੀ ਰੀ ਬੜੀ ਜਾਂਦੀ ਹਾਂ ਜੀ ਸਾਰੇ ਪਰਾਂਵਾਂ ਗੱਡੀ ਬਿੰਦੀ ਹੈ ਇਹ ਕਿ ਜੋ ਵੀ ਆਪਦੀਆਂ ਕਮਾਈਆਂ ਦੇ ਵਿੱਚੋਂ ਤਿਲ ਫੁੱਲ ਦੇ ਕੇ ਤੇ ਆਪਾਂ ਇਸ ਪਰਿਵਾਰ ਦੀ ਮਦਦ ਕਰੀਏ ਤੇ ਬਾਕੀ ਆਪਾਂ ਸਕੈਨਰ ਵੀ ਉੱਤੇ ਲਾ ਦਾਂਗੇ ਇਹਨਾਂ ਦਾ ਅਕਾਊਂਟ ਨੰਬਰ ਇਹਨਾਂ ਦਾ ਨੰਬਰ ਵੀ ਫੋਨ ਨੰਬਰ ਵੀ ਦੇ ਦਾਂਗੇ ਤੇ ਬਾਕੀ ਮੇਰੇ ਭਰਾ ਗੜੀ ਸਾਰੇ ਗੜੀ ਹੱਥ ਜੁੜ ਕੇ ਬੇਨਤੀ ਹੈ ਕਿ ਜਰੂਰ ਮਦਦ ਕਰਿਓ ਵੈਗਰ ਜੀ ਦਾ ਖਾਲਸਾ ਵੈਗਰ ਜੀ ਕੀ ਬੰਦ